ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਡਾਲਾ ਬਾਂਗਰ, ਤਹਿਸੀਲ ਕਲਾਨੌਰ ਤੇ ਜ਼ਿਲ੍ਹਾ ਗੁਰਦਾਸਪੁਰ, ਮੇਜਰ ਸਿੰਘ ਹੋਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬਿਲਕੁਲ ਨੋਰਮਲ ਰੇਟ 'ਚ ਚਾਰ ਤੁਹਾਨੂੰ ਗਾਵਾਂ ਦਿਖਾਉਣੀਆਂ ਵਾ। ਇੱਕ ਆ ਤੁਹਾਨੂੰ ਆਇਰ ਸ਼ਹਿਰ ਵੈੜ ਅੱਜ ਇੱਕ ਤੁਹਾਨੂੰ ਦਿਖਾਣੀ ਹੈ ਕਾਫੀ ਨੋਰਮਲ ਰੇਟ 'ਚ, ਬੱਚੇ ਤੋਂ ਬਿਨਾਂ ਹੀ ਆ ਜਿਹੜੀ ਇਹ ਵਾਲੀ। ਜਿਹੜੇ ਵੀਰਾਂ ਦਾ ਸ਼ੌਂਕ ਹੈ ਆਇਰ ਸ਼ਹਿਰ ਰੱਖਣ ਦਾ, ਅੱਜ ਉਹ ਵੀ ਸ਼ੌਂਕ ਪੂਰਾ ਹੋਣਾ। ਕੋਈ ਗੱਭਣ ਆ, ਕੋਈ ਸੂਈ ਆ, ਕੋਈ ਬੱਚੇ ਵਾਲੀ ਆ, ਕੋਈ ਬੱਚੇ ਤੋਂ ਬਿਨਾਂ। ਤੇ ਦੋ ਨੀਲੀ ਦੀਆਂ ਮੱਝਾਂ ਵੀ ਜਿਹੜੀਆਂ ਤੁਹਾਨੂੰ ਦਿਖਾਉਣੀਆਂ ਚੰਗੇ ਦੁੱਧ ਵਾਲੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ ਜੀ?
ਸਭ ਵਧੀਆ ਜੀ।
ਹਾਂਜੀ।
ਵਿਕ ਗਿਆ ਪਿਛਲਾ ਮਾਲ ਫਿਰ?
ਹਾਂਜੀ, ਵੇਖ ਗਿਆ ਪਿਛਲਾ ਮਾਲ ਸਾਰਾ।
ਕਿੰਨੇ ਕੁ ਆਏ ਸੀ ਫੋਨ ਫਾਨ ਫਿਰ?
ਬੜਾ ਫੋਨ ਆਇਆ ਵੀਰ ਜੀ। ਦੋਵਾਂ ਘੰਟੇ ਮਾਲ ਵੇਚ ਗਿਆ ਸਾਰੇ।
ਠੀਕ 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 ਆ। ਤੇ ਅੱਜ ਵੀ ਰੇਟ ਛੋਟੇ ਛੋਟੇ ਹੀ ਆ?
ਹਾਂਜੀ ਹਾਂਜੀ। ਛੋਟੇ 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 ਮਈਆਂ ਚੰਗੀਆਂ ਨਿੱਕੇ ਨਿੱਕੇ।
ਅੱਛਾ।
ਆਪਣੀਆਂ ਮਈਆਂ ਜਾ ਕੇ ਤਿੰਨ ਤਿੰਨ ਵੀਡੀਓ ਪਾ ਕੇ ਮਈਆਂ ਵਿਕਣ ਡੀਆਂ ਵੀਰ ਜੀ।
ਅੱਛਾ, ਗਾਂ ਦੀ ਗਾਂ, ਗਾਂ ਦੀ ਗਾਂ।
ਗਾਂ ਦੀ ਗਾਂ ਵਿਕੀ ਜਾਣ ਡੀਆਂ ਵਾ ਇਹ।
ਚਲੋ ਇਸ ਤਰ੍ਹਾਂ ਹੀ ਸਾਰਿਆਂ ਨੂੰ, ਚਲੋ ਰੋਟੀ ਪਾਣੀ ਰਲ ਮਿਲ ਕੇ ਇਸ ਤਰ੍ਹਾਂ ਹੀ ਸਾਰਿਆਂ ਦਾ ਚੱਲਣਾ ਚਾਹੀਦਾ ਵਾ।
ਹਾਂਜੀ ਹਾਂਜੀ। ਚੱਲੀ ਜਾਂਦਾ ਸਾਰਿਆਂ ਦਾ ਹੀ ਹੈ।
ਇੱਕ ਦੂਜੇ ਨਾਲ ਸਾਰਿਆਂ ਦੇ ਕੰਮ ਜੁੜੇ ਆ, ਹਨਾ?
ਹਾਂਜੀ ਹਾਂਜੀ, ਸਾਰਿਆਂ ਦੇ।
ਠੀਕ ਆ। ਚਲੋ ਨਾਮ ਦੱਸ ਦੇ ਇੱਕ ਵਾਰੀ।
ਨਾਂ ਆਪਣਾ ਮੇਜਰ ਸਿੰਘ, ਪਿੰਡ ਵਡਾਲਾ ਬੰਗਰ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਕਲਾਨੌਰ।
ਹਾਂਜੀ। ਤੇ ਫੋਨ ਨੰਬਰ ਬੋਲ ਦੇ ਇੱਕ ਵਾਰੀ।
8146524734।
ਠੀਕ ਹੈ।
ਹਾਂਜੀ ਹਾਂਜੀ।
ਚਲੋ ਪਹਿਲਾਂ ਦੋ ਮੱਝਾਂ ਵਿਖਾ ਦਈਏ, ਫਿਰ ਨੋਰਮਲ ਰੇਟ 'ਚ ਤੁਹਾਨੂੰ ਗਾਵਾਂ ਤੁਹਾਨੂੰ ਚਾਰ ਦਿਖਾਉਣੀਆਂ। ਹਾਂ, ਦੇਖ ਸਕਦੇ ਚੰਗੇ ਪਿੱਠ ਪੁੜੇ ਵਾਲੀ ਮੱਝ ਹੈ, ਨੀਲੀ ਦੀ ਆ। ਚੰਗੀ ਰੀਝ ਨਾਲ ਸਾਂਭੀ ਹੈ ਕਿਸੇ ਵੀਰ ਨੇ।
ਵੀਰ ਜੀ, ਮਹੀਂ ਦਾ ਬੱਚਾ ਮਰ ਗਿਆ ਵਾ।
ਤੇ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਲਾਗੇ ਤਾਂ। ਦੱਸੀਏ ਵੀਰ ਜੀ ਇਹਦੇ ਬਾਰੇ।
ਹਾਂਜੀ, ਇਹਦਾ ਬੱਚਾ ਗਿਆ ਮਰ ਮਹੀਂ ਦਾ।
ਅੱਛਾ।
ਮਹੀਂ ਨੂੰ ਹੋ ਗਿਆ ਇੱਕ ਮਹੀਨਾ ਸੂਈ ਨੂੰ।
ਅੱਛਾ।
ਮਹੀਂ ਕੋਲ ਦੁੱਧ 12 ਕਿਲੋ ਹੁਣ।
ਤਿਆਰ ਬਿਲਕੁਲ?
ਬਿਲਕੁਲ ਤਿਆਰ 12 ਕਿਲੋ।
ਕਿ ਦੋ ਟਾਈਮ ਚੋ ਕੇ ਲੈ ਜੇ।
ਤਿੰਨ ਟਾਈਮ ਚੋਵੇ, ਚਾਰ ਟਾਈਮ ਚੋਵੇ, ਤਸੱਲੀ ਕਰੇ ਆਪਣੀ ਬਿਲਕੁਲ।
ਠੀਕ ਆ।
ਹਾਂਜੀ ਹਾਂਜੀ।
ਤੋਰ ਦੋ ਫਿਰ ਇੱਕ ਵਾਰੀ ਨੂੰ।
ਬਾਕੀ ਠੰਡੀ ਬੜੀ ਮਹੀਂ, ਜਿੱਦਾਂ ਮਰਜ਼ੀ ਕੋਈ ਜਾਵੇ।
ਅੱਛਾ।
ਮਤਲਬ ਵੀ ਕੋਈ ਨਹੀਂ, ਮੈਂ ਡੰਗ ਭੰਨਣਾ ਮਹੀਂ।
ਬਾਕੀ ਇਹ ਆ ਕਿ ਰਾਜੀ ਪੂਰੀ ਆ ਜਿਹੜੀ। ਚੰਗੀ ਰੀਝ ਨਾਲ ਸਾਂਭੀ ਆ ਕਿਸੇ ਵੀਰ ਨੇ। ਚੰਗੇ ਪਿੱਠ ਪੁੜੇ ਦੀ ਮਾਲਕ ਆ।
ਆਪਣੇ ਬਾਈ ਸਵੇਰੇ ਆਈ ਹੈ।
ਆਹ ਹਵਾਨਾ ਇਹਦਾ ਦੇਖ ਸਕਦੇ ਲਾਗੇ ਤੋਂ। ਬਿੰਦੀਆਂ ਵਾਲਾ ਹਵਾਨਾ ਜਿਹੜਾ ਇਹਦਾ। ਕਿੰਨਾ ਵੀਰ ਜੀ ਫਿਰ ਇਹਦਾ ਮੁੱਲ?
ਜੀ, ਮਹੀਂ ਦਾ ਬੱਚਾ ਆਇਆ ਫਿਰ ਵੀ ਲੱਖ ਦੀ ਹੈ।
ਹਾਂਜੀ।
ਉਹ ਮਹੀਂ ਦੇਵਾਂਗੇ 85,000 ਦੀ।
85,000 ਦੀ।
ਹਾਂਜੀ ਹਾਂਜੀ, ਮਾਨਤਾਨ ਫੁੱਲ ਕਰਾਂਗੇ।
ਮੌਕੇ ਤੇ ਕਰ ਦੋਗੇ ਮਾਨਤਨ ਉਹਦੇ? ਪੂਰਾ ਫੁੱਲ ਖੁੱਲਾ ਮਾਨਤਨ।
80,000 ਦੀ ਮੈਂ ਦੇ ਦਾਂਗੇ।
ਅੱਛਾ, ਠੀਕ ਹੈ।
ਹਾਂਜੀ।
ਦੁੱਧ ਕਿੰਨਾ ਪੱਕਾ ਦੱਸਿਆ ਜੀ?
12 ਕਿਲੋ।
ਪੱਕਾ ਦੁੱਧ ਹੈਗਾ ਵਾ।
ਹਾਂਜੀ, ਪੱਕਾ 12 ਕਿਲੋ।
ਬਾਕੀ ਇਹ ਹੈ ਕਿ ਦੁੱਧ ਦੇ ਨਾਲ ਨਾਲ ਇਹਦਾ ਕੱਦ ਵਜਨ ਦਾ ਵੀ ਜਿਹੜਾ ਮੁੱਲ ਪੈਣਾ ਵਾ, ਸੋਹਣ ਪੁਣੇ ਦਾ ਵੀ ਮੁੱਲ ਪੈਣਾ ਵਾ। ਸੋਹਣੀ ਝੋਟੀ ਆ ਜਿਹੜੀ। ਬਾਕੀ ਕੋਈ ਵੀਰ ਆਣ ਕੇ ਆਪਣੀ ਦੁੱਧ ਦੀ ਚਵਾਈ ਕਰਕੇ ਲੈ ਜੇ। ਤੇ ਆਹ ਬੱਚੇ ਵਾਲੀ ਹੈ ਜਿਹੜੀ।
ਹਾਂਜੀ, ਇਹ ਬੱਚੇ ਵਾਲੀ ਹੈ ਜੀ। ਇਹਨੂੰ 20 ਦਿਨ ਹੋ ਗਏ ਸੂਈ ਨੂੰ ਵੀ, ਕਟਾ ਦੇ ਮਗਰ ਜੇ।
ਅੱਛਾ, ਇਹਦੇ ਮਗਰ ਕੱਟਾ ਆ।
12 ਕਿਲੋ ਦੁੱਧ ਹੀ ਇਸ ਲਈ।
ਆਹ ਕੱਟਾ ਜੀ ਇਹਦਾ।
ਹਾਂਜੀ, ਆ ਕਟਾ।
ਤੇ ਇਹਦੇ ਕੋਲ ਕਿੰਨਾ ਦੁੱਧ ਪੱਕਾ ਹੈਗਾ?
12 ਕਿਲੋ, 12 ਕਿਲੋ ਪੱਕਾ ਹੈਗਾ।
ਪੱਕਾ ਦੁੱਧ 12?
ਚੋ ਫਿਰ ਦੋ ਟਾਈਮ ਤਿੰਨ ਟਾਈਮ ਚੋਲੇ ਕੋਈ।
ਇਹ ਆ ਕਿ ਸੂਈਆਂ ਸਵਾਈਆਂ ਵਾ, ਇਹਨਾਂ ਦੇ ਤਾਂ ਚਵਾਈ ਹੋ ਜਾਣੀ ਰਮਾਨਾ, ਇਹ ਕੋਈ ਜਿਸ ਤਰ੍ਹਾਂ ਮਰਜ਼ੀ ਆਪਣੀਆਂ ਦੋ ਟਾਈਮ ਚੋ ਕੇ ਖੜੇ।
ਹਾਂ, ਸੂਈਆਂ ਸਵਾਈਆਂ ਚਵਾਈ ਹੋ ਜਾਣੀ, ਕੋਈ ਚੱਕਰ ਜਿੱਦਾਂ ਮਰਜ਼ੀ ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ, ਕੋਈ ਚੱਕਰ ਨਹੀਂ।
ਤੋਰ ਦੋ ਫਿਰ ਇਹਨੂੰ। ਤੇ ਬਾਕੀ ਜੇ ਕੋਈ ਵੀਰ ਨਹੀਂ ਵੀ ਪਹੁੰਚ ਸਕਦਾ, ਉਹ ਵੀਡੀਓ ਕਾਲ ਤੇ ਚਵਾ ਲੇ।
ਕੋਈ ਗੱਲ ਗਰੰਟੀ ਆ ਵੀਡੀਓ ਕਾਲ ਚੋਵੇ ਭਾਵੇਂ ਦੋ ਟਾਈਮ ਚੋਵੇ, ਕੋਈ ਚੱਕਰ ਨਹੀਂ।
ਥਣ ਇਹਦੇ ਵੀ ਕਾਫੀ ਦੂਰ ਦੂਰ ਹੀ ਜਿਹੜੇ ਲੱਗੇ।
ਹਾਂਜੀ, ਥਣ ਬਹੁਤ ਚੰਗਾ ਲੱਗਾ।
ਬਾਕੀ ਆ ਹਵਾਨਾ ਇਹਦਾ ਵੀ ਦੇਖ ਸਕਦੇ ਲਾਗੇ ਤੋਂ। ਹਾਂ, ਦੇਖ ਸਕਦੇ ਗੁਲਾਬੀ ਰੰਗ ਦੇ ਹੀ ਇਹਦੇ ਥਣ ਆ। ਤੇ ਇਹਦਾ ਕਿੰਨਾ ਮੁੱਲ ਵੀਰ ਜੀ ਫਿਰ?
ਇਹਦਾ 85,000 ਰੁਪਈਆ ਜੀ।
ਅੱਛਾ, ਇਹਦਾ 85,000।
80,000 ਦੇਵਾਂਗੇ ਵੀ।
ਇਹ ਵੀ 80 ਦੀ ਦੇ ਦੋਗੇ।
ਬਾਕੀ ਮੌਕੇ ਤੇ ਮਾਣ ਤਾਣ ਕਰ ਦਾਂਗੇ।
ਕੋਈ ਫੋਨ ਲਾਵੇ ਹਨਾ, ਮਾਨਤਾਨ ਖੁੱਲੇ ਹੋਣਗੇ ਸਾਰੀਆਂ 'ਚ।
ਹਾਂਜੀ, ਫੋਨ ਲਾਵੇ ਤਾਂ ਕਰ ਲਾਂਗੇ ਮੌਕੇ। ਖੁੱਲ੍ਹਾ ਖੁੱਲ੍ਹਾ ਹੋਊਗਾ ਸਾਰੇ ਚ।
ਠੀਕ ਹੈ ਜੀ।
ਹਾਂਜੀ ਹਾਂਜੀ।
ਦੋਵਾਂ ਕੋਈ ਕਹਿੰਦੇ 12-12 ਲੀਟਰ ਦੁੱਧ ਤਿਆਰ ਆ। ਤੇ ਹੁਣ ਆਹ ਗਾਂ ਜਿਹੜੀ ਗੱਭਣ ਆ।
ਇਹ ਗਾਂ ਖੜਦੀ ਜੀ 15 ਲੈ ਜੇ, 20 ਦਿਨ ਲੈ ਜੇ ਸੂਣ ਚ।
ਅੱਛਾ,
ਦੁੱਧ ਭਰ ਦਊਗੀ 20-22 ਕਿਲੋ।
ਠੀਕ ਆ।
ਭਰ ਕਹਿੰਦੇ 25 ਕਿਲੋ, ਇਹਨੇ 20 ਕਿਲੋ ਦੁੱਧ ਭਰਦੇ, ਬੜਾ ਗਰਮੀ ਬੜੀ।
ਗਰਮੀ 'ਚ ਚਲੋ ਇੰਨਾ ਹੀ ਦੇਈ ਜਾਵੇ ਬੜਾ ਵਾ।
ਹਾਂਜੀ, ਬੜਾ ਦੁੱਧ ਹੁੰਦਾ 20 ਕਿਲੋ।
ਠੀਕ ਆ। ਤੇ ਸੂਆ ਕਿੰਨਵਾਂ ਸੂਣਾ?
ਬਾਕੀ ਪਰਵਾਹ ਕੋਈ ਨਹੀਂ, ਗਰਮੀ ਨਹੀਂ ਹੁੰਦੀ ਕਿਤੇ ਵੀ।
ਸੂਆ ਕਿੰਨਵਾਂ ਸੂਣਾ ਇਹਨੇ?
ਸੂਆ ਦੂਜਾ ਸੂਆ ਸੂਣਾ ਜੀ।
ਦੂਸਰਾ ਸੂਣਾ।
ਹਾਂਜੀ, ਦੂਜਾ ਸੂਆ।
ਤੋਰ ਦੋ। ਬਾਕੀ ਹੈਗੀ ਜਰਸੀ ਜਿਹਾ ਤੇ ਕੱਦ ਕਾਠ HF ਗਾਵਾਂ ਤੋਂ ਵੀ ਉੱਚਾ ਵਾ, ਪੂਰੇ ਵੱਡੇ ਕੱਦ ਕਾਠ ਦੀ ਆ।
ਕੋਈ ਪਰਵਾਹ ਨਹੀਂ ਗਰਮੀ ਦੀ।
ਤੇ ਬਾਕੀ ਜਿਹੜਾ ਕੋਈ ਸਾਂਭਣ ਵਾਲਾ ਕੋਈ ਲੈ ਜਾਊਗਾ, ਮਹੀਨੇ ਦੇ ਲਾਗੇ ਬੰਨੇ ਸਾਂਭਣੀ ਪੈਣੀ ਆ। 20 ਲੀਟਰ ਦੇ ਕਰੀਬ ਦੁੱਧ ਜਿਹੜਾ ਕਹਿੰਦੇ ਕਿ ਚਵਾਊਗੀ, 20-22 ਲੀਟਰ। ਤੇ ਬਾਕੀ ਤਿਆਰ ਚੰਗੀ ਹੋਣੀ ਆ, ਜੇ ਢਿੱਲਾਂ ਢੁੱਲਾਂ ਹਵਾਨੇ 'ਚ ਕਾਫੀ ਆ। ਤੇ ਮਿਲਕ ਵੇਨ ਵੀ ਕਾਫੀ ਮੋਟੀ ਲੱਗੀ ਆ ਜਿਹੜੀ,
ਬਣੂ ਚੰਗੀ ਵੱਛੀ ਥੱਲੇ।
ਤੇ ਚੰਗੇ ਉੱਚੇ ਕੱਦ ਕਾਠ ਦੀ।
ਹਾਂਜੀ।
ਤੇ ਕਿੰਨਾ ਵੀਰ ਜੀ ਇਹਦਾ ਮੁੱਲ ਫਿਰ?
ਮੁੱਲ ਹੁਣ 55,000 ਰੁਪਏ ਕਰੀਦਾ ਜੀ, 50 ਦੇ ਦਾਂਗੇ, ਕੱਚੀ ਖੜੂਗਾ, ਦੋ ਛੱਡ ਦਾਂਗੇ ਜੀ।
ਅੱਛਾ, 50,000 ਦੀ ਦੇ ਦੋਗੇ। ਅੱਛਾ, 48 ਦੀ ਦੇ ਦੋਗੇ।
ਬਾਕੀ ਮੌਕੇ ਤੇ ਮਾਣ ਤਾਣ ਕਰਾਂਗੇ, ਕੱਚੀ ਖੜੂਗਾ, ਬਾਕੀ ਟੁੱਕੀ ਦਾ ਮੁੱਲ ਟੁੱਕੀ ਦੇਊਗਾ।
ਠੀਕ ਹੈ ਜੀ।
ਹਾਂਜੀ,
ਇਹ ਮੁੱਲ ਹੈਗਾ ਸਾਂਭ ਛੱਡ ਕੇ ਵਾਲਾ।
ਸ਼ਾਮ ਛੱਡ ਕੇ ਵੇਖ ਲਓ ਵੱਛੀ ਕਿੱਡੇ ਕੱਦ ਵਜੇ ਨੇ, ਟੁੱਕੀ ਹੈ ਵੱਛੀ 60,000।
ਠੀਕ ਹੈ। ਕੱਦ ਕਾਠ ਤੇ ਪੂਰਾ ਜਵਾਨ ਹੈ ਜਿਹੜਾ ਇਹਦਾ, ਜਰਸੀਆਂ।
ਇਹ ਨਾ ਕੋਈ ਆਖੇ ਵੀ ਇੱਕ ਮਹੀਨਾ ਖੜੂ ਡੇਢ ਨਾ, 20 ਦਿਨ ਵੱਛੀ ਨਾ ਖੜੇ, ਵੱਛੀ ਸਾਡੀ ਹੋਊਗੀ।
ਅੱਛਾ, ਠੀਕ।
20 ਦਿਨ ਵੱਛੀ ਨਾ ਸੂਵੇ, ਜਿਹੜਾ ਮਰਜ਼ੀ ਲੈ ਜਾਏ 20 ਦਿਨ।
ਚਲੋ ਥੋੜਾ ਦਿਨ 2-4 ਦਿਨ ਦੇ ਉੱਪਰ ਥੱਲੇ ਹੋ ਹੀ ਜਾਂਦੇ ਆ।
ਇੱਕ ਦੋ ਦਿਨ ਕਰਦੇ, ਇੱਕ ਦੋ ਦਿਨ ਦੀ ਗੱਲ ਕੋਈ ਆਖੇ ਮਹੀਨੇ ਜਿਹੜੀ ਕੱਚੀ ਨਹੀਂ ਹੈਗੀ, 20 ਦਿਨਾਂ ਦੀ ਕੱਚੀ ਮਹੀਂ ਲਾਈ
ਠੀਕ ਹੈ, ਚਲੋ ਫਿਰ ਵੀ ਮਹੀਨਾ ਹੀ ਮੰਨ ਕੇ ਚੱਲਦੇ ਆਪਾਂ, ਮਹੀਨੇ ਦੇ ਅੰਦਰ ਅੰਦਰ ਜਿਹੜਾ ਸੂੰਦੀ ਹੈ।
ਆ। ਮਹੀਨਾ ਹੀ ਮੰਨ ਲਓ, ਕੁਛ ਮਹੀਨੇ ਦੇ ਅੰਦਰ ਸੂਪੂਗੀ।
ਤੇ
ਇਹ ਵੱਛੀ ਪਰ 7 ਕਿਲੋ ਦੁੱਧ ਦੇ, ਡੇਢ ਮਹੀਨਾ ਸੂਈ ਨੂੰ ਹੋ ਗਿਆ।
ਅੱਛਾ, 7 ਕਿਲੋ ਹੈਗਾ ਪੱਕਾ ਦੁੱਧ।
ਹਾਂਜੀ, ਪੱਕਾ ਦੁੱਧ ਵੱਧ ਹੀ ਥੱਲੇ ਆਪਣੇ ਕੱਲ ਦੀ ਆਈ ਹੈ, ਪੱਠੇ ਪੁੱਠੇ ਘੱਟ ਗਏ ਬਾਕੀ ਤਾਂ ਕੇ ਹੁਣ 7 ਕਿਲੋ ਹੈਗਾ ਥੱਲੇ।
ਠੀਕ ਆ, ਤੋਰ ਦੋ। ਬਾਕੀ ਰੰਗ ਰੂਪ ਦੀ ਬੜੀ ਸੋਹਣੀ ਆ ਜਿਹੜੀ ਇਹ ਵਾਲੀਆਂ ਗਾਵਾਂ ਸੋਹਣੀਆਂ ਹੁੰਦੀਆਂ।
ਹਾਂਜੀ ਹਾਂਜੀ। ਵੱਛੀ ਤਾਂ ਧੋ ਦੂਗੀ ਚਾਹ ਸਾਂਭਣ ਵਾਲੀ ਜੀ।
ਬਾਕੀ ਇਹ ਕਿ ਜਿਸ ਤਰ੍ਹਾਂ ਹਰ ਕਿਸੇ ਵੀਡੀਓ 'ਚ ਹੱਥ ਜੋੜ ਕੇ ਬੇਨਤੀ ਸਾਰੇ ਵੀਰਾਂ ਨੂੰ ਕਰੀਦੀ ਆ ਵੀ ਆਪਣੀ ਸੂਈ ਜਿਹੜੀ ਚੋ ਕੇ ਖੜਿਆ ਕਰੋ ਤੇ ਗੱਭਣ ਪਾਸ ਕਰਕੇ ਖੜਿਆ ਕਰੋ।
ਇਹ ਚਲੋ ਖੜੋ। ਹਾਂਜੀ, ਮੁੱਲ ਦਾ ਵੀ ਜੀ 25,000 ਰੁਪਈਆ ਜੀ, 20,000 ਦੀ ਦੇ ਦਾਂਗੇ, ਦੋ ਛੱਡ ਦਾਂਗੇ 18,000 ਦੀ ਵੱਛੀ ਦਵਾਂਗੇ ਦਵਾਂਗੇ।
ਤੇ ਇਹਦਾ ਕਿੰਨਾ ਮੁੱਲ ਵੀਰ ਜੀ ਫਿਰ? ਅੱਛਾ, 20,000 ਦੀ ਦੇ ਦੋਗੇ। ਅੱਛਾ, 18 ਦੀ ਦੇ ਦੋਗੇ। ਚਲੋ ਬਾਕੀ ਕੋਈ ਫੋਨ ਲਾਵੇ, ਮਾਨਤਾਨ ਮੌਕੇ ਤੇ ਹੋਰ ਕਰ ਦੋਗੇ।
ਹਾਂਜੀ, ਬਾਕੀ ਛੋਟ ਟੱਪਾ ਫੋਨ ਤੇ ਮੌਕੇ ਤੇ ਹੋ ਜਾਊਗਾ।
ਹਾਂ, ਦੇਖ ਸਕਦੇ ਸੋਹਣੀ ਵੈੜ ਆ ਸ਼ਹਿਰ 'ਚ। ਇੱਧਰ ਵੀ ਇੱਕ ਵਾਰੀ ਤੁਹਾਨੂੰ ਪ੍ਰਿੰਟ ਦਿਖਾ ਦਈਏ ਚੰਗੀ ਤਰ੍ਹਾਂ ਇਹਦਾ।
ਤੇ ਹੁਣ ਇੱਕ ਆ ਜਰਸੀ।
ਹਾਂਜੀ, ਜਰਸੀ ਜੇ।
ਇਹਦੇ ਮਗਰ ਕੀ?
ਦੁੱਧ ਜੇ।
ਅੱਛਾ।
ਬੱਚਾ ਇਹਦੇ ਮਗਰ ਜੇ, ਵੱਛਾ ਮਹੀਨੇ ਦਾ।
ਠੀਕ ਆ।
ਇਹਦੇ ਇੱਕ ਥਾਂ ਧਾਰਾਂ ਘੱਟ ਆ ਪਰਲੇ 'ਚ।
ਠੀਕ ਆ।
ਅੱਧਾ ਥਣ ਮੰਨ ਲਓ, ਅੱਧਾ ਥਣ ਆਉਂਦਾ।
ਇਹਦੇ ਮਗਰ ਕੀ ਦੱਸਿਆ ਜੀ?
ਵੱਛਾ, ਵੱਛਾ ਜੀ।
ਮਗਰ ਇਹਦੇ ਵੱਛਾ ਮਹੀਨੇ ਦਾ ਤੇ ਇੱਕ ਥਣ 'ਚ ਧਾਰਾਂ ਘੱਟ ਆ।
ਬਸ ਠੰਡੀ ਸੀ ਬੋਲਿਆ ਜਾਂ ਮਰਜ਼ੀ ਜਾਵੇ।
ਆਹ ਵੱਛਾ ਜੀ ਇਹਦਾ।
ਇਹ ਥਣ 'ਚ ਬੜੇ ਥੋੜੇ ਧਾਰਾਂ ਘੱਟ ਜੀ, ਠੀਕ।
ਅਗਲੇ ਕਿ ਪਿਛਲੇ ਥਣ 'ਚ ਵੀਰ ਜੀ?
ਅਗਲੇ, ਅਗਲੇ, ਬਹਿਣੀ ਦੇ ਦੂਜੇ ਪਾਸੇ।
ਬਹਿਣੀ ਦੇ ਦੂਸਰੇ ਪਾਸੇ ਤੇ ਅਗਲੇ ਥਣ 'ਚ ਧਾਰਾਂ ਘੱਟ ਆ ਜਿਹੜੀ। ਤੇ ਦੁੱਧ 10 ਕਿਲੋ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ। ਬਾਕੀ ਕੰਪੈਕਟ ਜਿਹਾ ਹੀ ਹਵਾਨਾ ਇਹਦਾ ਵੀ ਤੇ ਹੈਗੀ ਜਰਸੀ ਆ।
ਘੱਟ ਸਾਰਾ।
ਉਸ ਤਰ੍ਹਾਂ ਵੀ ਠੰਡੀ ਧੀਰੀ।
ਠੰਡੀ ਬੜੀ ਆ, ਵੇਖੋ, ਆਹ ਥਣ 'ਚ ਘੱਟ ਖੜੀ ਹੋਈ।
ਠੀਕ ਆ।
ਹਾਂਜੀ, ਹਾਂਜੀ।
ਬਾਕੀ ਇਹ ਕਿ ਪਸਮਾ ਕੇ ਥਣ ਵਧੀਆ ਤਿਆਰ ਕਰਦੀ ਹੋਊਗੀ।
ਹਾਂਜੀ, ਹਾਂਜੀ।
ਆਹ ਦੇਖ ਸਕਦੇ ਹਵਾਨਾ ਇਹਦਾ ਵੀ ਲਾਗੇ ਦਾ ਤੇ ਚਿਹਰਾ ਬੜਾ ਪਿਆਰਾ ਇਹਦਾ ਵੀ। ਤੇ ਰਾਜੀ ਰੂਜੀ ਆ, ਚਿੰਨੀ ਵੀ ਹੈਗੀ ਆ, ਸਾਂਭੀ ਸੁੰਭੀ ਚੰਗੀ ਆ।
ਹਾਂਜੀ।
ਜਰਸੀਆਂ ਦੇ ਹਿਸਾਬ ਨਾਲ ਕੱਦ ਆ ਇਹਦਾ। ਤੇ ਇਹਦਾ ਵੀਰ ਜੀ ਛੋਟਾ ਜਿਹਾ ਮੁੱਲ ਕਰ ਦਈਏ ਫਿਰ।
ਮੁੱਲ ਇਹਦਾ 25,000 ਕਰੀਦਾ ਜੀ।
ਅੱਛਾ।
23,000 ਦੇ ਦਾਂਗੇ।
23,000 ਦੀ।
22,000 ਦੇ ਦਾਂਗੇ।
22 ਦੀ ਦੇ ਦੋਗੇ?
ਹਾਂਜੀ।
ਤੇ ਦੁੱਧ 10 ਲੀਟਰ ਹੈਗਾ ਪੱਕਾ?
10 ਕਿਲੋ ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ।
ਠੀਕ ਹੈ ਜੀ।
ਕੋਈ ਚੱਕਰ ਨਹੀਂ, ਬਾਕੀ ਗਾਰੰਟੀ ਹੋਊ ਦੁੱਧ ਦੀ, ਜਿਹੜਾ ਬਿਨਾਂ ਵੇਖੇ ਖੜੂਗਾ ਤਾਂ ਪੂਰੀ ਗਾਰੰਟੀ ਹੋਊ।
ਤੇ ਆ ਜਿਹੜੀ ਆ?
ਇਹ ਵੱਛੀ ਨੂੰ ਹੋਇਆ ਜੀ ਮਹੀਨਾ ਸੂਈ ਨੂੰ। ਇਹ ਆਪਣੀ ਵੀਡੀਓ ਪਹਿਲੀ ਵੀਡੀਓ ਪਾਈ ਸੀ ਆਪਾਂ ਵੱਛੀ ਇਹ।
ਅੱਛਾ।
ਕੱਢ ਕੇ ਕੋਈ ਵੇਚ ਸਕਦਾ, ਬੱਚਾ ਮਰ ਗਿਆ ਇਹਦਾ।
ਅੱਛਾ, ਬੱਚਾ ਮਰ ਗਿਆ ਹੁਣ ਇਹਦਾ।
ਮਹੀਨਾ ਹੀ ਹੋਇਆ ਸੂਈ ਨੂੰ।
ਠੀਕ ਆ।
ਹਾਂਜੀ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ 8 ਕਿਲੋ ਜੀ ਇਹਦੇ ਕੋਲ।
ਅੱਛਾ।
ਹਾਂਜੀ।
ਤੇ ਥਣ ਥੁਣ ਓਕੇ ਸਾਰੇ?
ਥਣ ਥੁਣ ਸਾਰੇ ਓਕੇ ਜੀ।
ਤੋਰੋ ਹਾਂ ਫਿਰ ਇਹਨੂੰ ਇੱਕ ਵਾਰੀ। ਇੱਕ ਮਹੀਨਾ ਜਿਹੜਾ ਕਹਿੰਦੇ ਕਿ ਇਹਨੂੰ ਸੂਈ ਨੂੰ ਹੋ ਗਿਆ ਵਾ। ਬਾਕੀ ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀ ਆ, ਭਾਵੇਂ ਕੋਈ ਥੋੜ੍ਹੇ ਦੁੱਧ ਵਾਲੀ ਆ, ਚਵਾਈ ਤੁਸੀਂ ਆਪਣੀ ਆਪ ਕਰਕੇ ਖੜਨੀ ਆ। ਜੇ ਕੋਈ ਨਹੀਂ ਵੀ ਵੀਰ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾ ਲੇ। ਬਾਰ ਬਾਰ ਆਪਾਂ ਹਰ ਕਿਸੇ ਵੀਡੀਓ 'ਚ ਬੇਨਤੀ ਕਰੀਦੀ ਹੈ। ਤੇ ਇਹਦੇ ਵੀ ਥਣ ਦੇਖ ਸਕਦੇ ਲਾਗੇ ਤੋਂ। ਕਿੰਨਾ ਵੀਰ ਜੀ ਰੱਖਣਾ ਇਹਦਾ ਮੁੱਲ?
ਮੁੱਲ ਤੇ ਵੀਰ ਜੀ ਬੜੀ ਮਹਿੰਗੀ ਆ ਰਹੀ ਆ, 25,000 ਰੁਪਈਆ ਹੁੰਦਾ।
ਹਾਂਜੀ।
ਲਿਆਂਦੀ ਤੇ ਮਹਿੰਗੀ ਸੀ ਉਹਦਾ।
ਅੱਛਾ।
ਦੇ ਦਾਂਗੇ 25,000 ਦੀ।
25,000 ਦੀ।
22,000 ਦੇ ਦਾਂਗੇ।
22 ਦੀ ਦੇ ਦੋਗੇ?
ਹਾਂਜੀ, ਬਾਕੀ ਮੌਕੇ ਤੇ ਕਰ ਦਾਂਗੇ ਮਾਣ ਤਾਣ, ਜਿਹੜਾ ਵੀ ਫੋਨ ਲਾਊਗਾ ਨਾ।
ਅੱਛਾ।
ਉਹ ਚ ਮਾਣ ਤਾਣ ਹੋ ਜਾਊਗਾ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਹੈ?
ਕਹਿਣਾ ਵੀਰ ਜੀ, ਕਬੂਤਰ ਵੇਚਣੇ ਤਾਂ ਵੀਰ ਲੈਣੇ ਹੁਣ ਕਬੂਤਰ ਲੈ ਸਕਦਾ।
ਕਬੂਤਰ ਵੀ ਰੱਖੇ ਜੇ?
ਹਾਂਜੀ, ਕਬੂਤਰ ਵੀ ਡੱਬੇ ਆ।
ਅੱਛਾ।
ਸਾਰੇ ਡੱਬੇ ਆ, 800 ਰੁਪਏ ਜੋੜੀ ਦੇਵਾਂਗੇ।
ਇਹ ਕਬੂਤਰ ਜੀ, ਇਹਨਾਂ ਬਾਰੇ ਸਾਨੂੰ ਘੱਟ ਹੀ ਪਤਾ ਜੀ।
ਉਹ ਆਪੇ ਨਾਲ ਵੇਖ ਲੈਣਾ ਜੀ।
ਇਹ ਤੁਸੀਂ ਆਪ ਹੀ ਵੇਖ ਸਕਦੇ ਜੀ। ਤੇ ਬਾਕੀ ਇਹ ਆ ਕਿ ਇੱਥੇ ਕੋਈ ਵੀਰ ਆਪਣੀ ਚ ਆ ਕੇ ਪਸੰਦ ਕਰਕੇ ਆਪਣੀ ਸਮਝ ਨਾਲ ਮਰਜ਼ੀ ਨਾਲ ਵੇਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।